ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਗਿਆ ਭਈ ਅਕਾਲ ਕੀ ਤਬੇ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲ ਮੋਜੈ, ਖੋਜ ਸ਼ਬਦ ਮੈਲੇ। ਰਾਜ ਕਰੇਗਾ ਖਾਲਸਾ, ਕੀ ਰਹੇ ਨ ਕੋਈ। ਵਾਰ ਹੋਈ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਈ। ਉਠ ਗਈ ਸਭਾ ਮਲੇਛ ਕੀ, ਕਰ ਕੂੜਾ ਪ੍ਰਸਾਦ। ਨਾਨਕ ਗੁਰੂ ਗੋਬਿੰਦ ਸਿੰਘ ਜੀ ਪੂਰਨ ਗੁਰ ਅਵਤਾਰ। ਜਗ ਬਗ ਜੋਤ ਬੈਰਾਗ ਰਹੀ, ਸ੍ਰੀ ਅਵਿਚਲ ਨਗਰ ਅਪਾਰ। ਖੰਡਾ ਜਾ ਕੇ ਹੱਥ ਮੈਂ ਕਲਗੀ ਸੋਵੈ ਸੀਸ। ਸੋ ਹਮਰੀ ਰਚਿਆ ਕਰੇ, ਗੁਰ ਕਲਗੀਧਰ ਜਗਦੀਸ਼। ਵਾਹਿਗੁਰੂ ਨਾਮ ਜਹਾਜ ਚੜੇ ਸੋ ਤਰੇ ਪਾਰ। ਜੋ ਸ਼ਰਧਾ ਕਰ ਸੇਵੰਦੇ, ਗੁਰੂ ਪਾਰ ਉਤਾਰਨਹਾਰ। ਜੋ ਸ਼ਰਧਾ ਕਰ ਸੇਵੰਦੇ, ਵਾਹਿਗੁਰੂ ਪਾਰ ਉਤਾਰਨਹਾਰ। ਗੱਜ ਗਿਜ ਕਰ ਜਾਵੇ, ਸੋ ਨਿਹਾਲ ਜਾਵੇ, ਗੁਰੂ ਗ੍ਰੰਥ ਸਾਹਿਬ ਜੀ ਦੇ ਮਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਮਹੱਲਾ ਪੰਜਵਾਂ ਲੋਕਾਂ ਨਾਲ ਇੱਕ ਓੰਕਾਰ।